ਇਹ 50-50 ਡੀ ਹੈ ਜੀ, ਰੇਡੀਅਲ ਟਾਇਰ ਪਾਏ ਹੋਏ ਆ ਇਹਦੇ, ਕਨੋਪੀ ਵਗੈਰਾ ਡੈਕ ਵਗੈਰਾ ਲੱਗਿਆ ਹੋਇਆਗਾ। ਇਹ 52 10 ਹੈ ਜੀ, ਮਗਰਲੇ ਟਾਇਰ ਇਹਦੇ ਪਏ ਆ 90 ਪੈਸੇ ਜੀ, ਮੂਰਲੇ ਵੀ 90 ਪੈਸੇ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਗੇਅਰ ਪ੍ਰੋ ਹੈ ਜੀ, ਇਹ 22 ਮਾਡਲ ਹੈ, ਇਹ ਵੀ ਸਾਰਾ ਓਰੀਜਨਲ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ, ਰੇਡੀਅਲ ਟਾਇਰ ਹੈ, ਪੂਰੇ ਮਹਿੰਗੇ ਟਾਇਰ ਹੈ ਰੇਡੀਅਲ, ਮੂਰਲੇ ਵੀ ਚੌੜੇ ਪਾਏ ਹੋਏ ਆ ਟਾਇਰ ਜੀ। ਇਹ 14 ਮਾਡਲ ਟਰੈਕਟਰ ਹੈ ਜੀ, ਇਹ 4,45,000 ਰੁਪਿਆ ਦੀ ਕੀਮਤ ਹੈ ਜੀ।
ਠੀਕ ਹੈ ਜੀ,
ਇਹ 2017 ਮਾਡਲ ਹੈ ਜੀ, ਟਾਇਰ ਚਾਰੇ ਚੌਂਕੜਾ ਨਵਾਂ ਜੀ, ਪੋਲੋ ਦੇ ਟਾਇਰ ਪਵਾਏ ਹੋਏ, ਉਹਦੇ ਨਾਂ ਤੇ ਬਿੱਲ ਕਟਾ ਦਾਂਗੇ।
ਹਾਂਜੀ, ਠੀਕ ਹੈ ਜੀ,
2013 ਮਾਡਲ ਟਰੈਕਟਰ ਹੈ ਜੀ, ਤੇ ਇਹਦਾ ਰੇਟ ਹੈ ਜੀ 4.5 ਲੱਖ ਰੁਪਿਆ।
ਹਾਂਜੀ, ਅੱਛਾ ਜੀ, ਸਾਰਾ ਓਰੀਜਨਲ ਹੈ।
ਸਾਰਾ ਟਰੈਕਟਰ ਓਰੀਜਨਲ ਹੈ, ਅਗਲਾ ਤਸੱਲੀ ਕਰਕੇ ਬਾਹ ਕੇ ਟਰੈਕਟਰ ਲਿਜਾ ਸਕਦਾ। ਇਹ ਫਾਰਮਟਰੈਕ ਹੈ ਜੀ, 13 ਆਪਣਾ 15 ਮਾਡਲ ਹੈ ਜੀ, ਇਹ ਪੰਜਾਬ ਨੰਬਰ ਹੈ, ਮਾਨਸਾ ਦਾ ਨੰਬਰ ਹੈ ਇਹ।
ਹਾਂਜੀ, ਠੀਕ ਹੈ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਮੌੜ ਮੰਡੀ ਤੇ ਜਿੱਥੇ ਬਾਈ ਆਪਣੇ ਨਾਲ ਜਗਤਾਰ ਜੁੜਿਆ, ਕਰਦੇ ਆ ਗੱਲ ਵੀ ਕਿੰਨੇ ਕੁ ਟਰੈਕਟਰ ਲੈ ਕੇ ਆਏ ਆ। ਸਤਿ ਸ੍ਰੀ ਅਕਾਲ ਬਾਈ ਜਗਤਾਰ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਠਾਕ ਬਾਈ, ਵਧੀਆ ਜਮਾ।
ਕਾਫੀ ਟਾਈਮ ਬਾਅਦ ਬਣਾ ਰਹੇ ਆ ਤੇਰੀ ਵੀਡੀਓ।
ਅੱਛਾ ਜੀ,
ਹਾਂ, ਤੇ ਕਿੰਨੇ ਕੁ ਟਰੈਕਟਰ ਨੇ ਅੱਜ?
ਆਪਣੇ ਕੋਲੇ ਹੈਗੇ ਜੀ 9-10 ਟਰੈਕਟਰ ਹੈ।
9-10 ਟਰੈਕਟਰ।
ਹਾਂ,
ਲੋਕੇਸ਼ਨ ਕੀ ਪੈ ਗਈ ਤੇਰੀ?
ਇਹ ਮੌੜ ਮੰਡੀ ਹੈ ਜੀ, ਮੌੜ ਮੰਡੀ ਟਰੱਕ ਯੂਨੀਅਨ ਦੇ ਕੋਲੇ ਪੰਪ ਨਾਲ, ਤੇ ਇਹ ਬਾਈ ਦੇ ਜੀ ਨਰਾਇਣ ਮਾਰਕੀਟ, ਨਰਾਇਣ ਮਾਰਕੀਟ ਦੇ ਵਿੱਚ ਆਪਣਾ ਨੌਰਾ ਹੈਗਾ, ਇੱਥੇ ਆਪਾਂ ਲੋਕੇਸ਼ਨ ਲੈ ਕੇ ਕੋਈ ਮਰਜ਼ੀ ਆ ਸਕਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਆਪਾਂ 50-50 ਡੀ ਤੋਂ ਸਟਾਰਟ ਕਰਦੇ ਹਾਂ ਜਗਤਾਰ, ਇਹਦੇ ਬਾਰੇ ਦੱਸੀ ਜਰਾ।
ਹਾਂਜੀ, ਇਹ 50-50 ਡੀ ਹੈ ਜੀ, ਰੇਡੀਅਲ ਟਾਇਰ ਪਾਏ ਹੋਏ ਆ ਇਹਦੇ, ਕਨੋਪੀ ਵਗੈਰਾ ਡੈਕ ਵਗੈਰਾ ਲੱਗਿਆ ਹੋਇਆਗਾ, ਤੇ ਪੂਰਾ ਓਰੀਜਨਲ ਟਰੈਕਟਰ ਪਿਆ ਸਾਰਾ। ਇਹ 13 ਮਾਡਲ ਟਰੈਕਟਰ ਹੈ ਜੀ, 3,95,000 ਇਹਦਾ ਰੇਟ ਹੈ।
3,95,000 ਰੇਟ ਹੈ।
ਹਾਂ ਹਾਂਜੀ ਹਾਂ, ਇੰਜਨ ਗੇਅਰ ਦਾ ਪੂਰਾ ਓਕੇ ਹੈ ਜਮਾ, ਜਮਾ ਓਕੇ ਹੈ ਜੀ ਇੰਜਨ ਗੇਅਰ ਦਾ, ਰੇਡੀਅਲ ਟਾਇਰ ਪਾਏ ਆ ਇਹਦੇ, ਇਹ ਮਹਿੰਗੇ ਆਉਂਦੇ ਰੇਟ, ਟਾਇਰ ਹੈਗੇ ਜੀ 60-70 ਪੈਸੇ।
ਇੰਜਨ ਗੇਅਰ ਦਾ ਕਿੱਦਾਂ ਰਹੂ? ਇੰਜਨ ਗੇਅਰ ਦਾ ਪੂਰਾ ਓਕੇ ਹੈ। ਟਰੈਕਟਰ ਕਿੰਨੇ ਕੁ ਪੈਸੇ ਹੋਣੇ? 60-70 ਪੈਸੇ ਟਾਇਰ ਨੇ ਮਿੱਤਰੋ।
ਹਾਂਜੀ ਹਾਂਜੀ,
ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਚੰਗਾ, ਟਰੈਕਟਰ ਓਕੇ ਹੈ,
ਅਗਲਾ ਤਸੱਲੀ ਕਰਕੇ ਬਾਹ ਕੇ ਟਰੈਕਟਰ ਲਿਜਾ ਸਕਦਾ ਜੀ।
ਤਸੱਲੀ ਕਰਕੇ।
ਹਾਂਜੀ ਹਾਂਜੀ, ਪੂਰੀ ਹਾਂ ਕਰ ਦਾਂਗੇ ਮਾਨਤਾਨ ਜੀ।
ਇਹ ਚੋਂ ਡਿਸਕਾਊਂਟ ਵੀ ਹੋ ਜਾਊਗਾ, ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ,
ਤੇ ਮੂਹਰੇ ਆ ਗਿਆ 5210 ਜੌਂਡੀਅਰ 4 ਵੀਲ, ਇਹਦੇ ਬਾਰੇ ਦੱਸੀ ਬਾਈ।
ਇਹ 52 10 ਹੈ ਜੀ, ਮਗਰਲੇ ਟਾਇਰ ਇਹਦੇ ਪਏ ਆ 90 ਪੈਸੇ ਜੀ, ਮੂਰਲੇ ਵੀ 90 ਪੈਸੇ ਹੈ, ਤੇ ਗੇਅਰ ਪ੍ਰੋ ਹੈ ਜੀ, ਇਹ 22 ਮਾਡਲ ਹੈ, 9 ਲੱਖ ਇਹਦੀ ਕੀਮਤ ਹੈ, 4x4 tractor ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। 4x4 tractor ਹੈ ਮਿੱਤਰੋ, 9 ਲੱਖ ਕੀਮਤ ਹੈ।
ਹਾਂਜੀ, ਇਹਦੇ ਸਮਾਨ ਪੂਰਾ ਹੈਵੀ ਲੱਗਿਆ ਹੋਇਆ, ਡੈਕ ਵਗੈਰਾ ਐਂਪ ਵਗੈਰਾ ਲੱਗਿਆ ਜੀ, ਛਾਤਰੀ ਲੱਗੀ ਹੈ, ਪੂਰਾ ਹੈਵੀ ਸਮਾਨ ਲੱਗਿਆ ਹੋਇਆ, ਵੇਟ ਲੱਗਿਆ ਮੂਹਰੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ, ਸਾਰਾ ਰੀਜਨਲ ਹੈ ਬਾਈ ਕਹਿੰਦਾ ਟਰੈਕਟਰ।
ਸਾਰਾ ਓਰੀਜਨਲ ਟਰੈਕਟਰ ਹੈ ਜੀ ਇਹ। ਹਾਂ
ਟਰੈਕਟਰ ਦੇਖ ਸਕਦੇ ਹੋ। ਅੱਗੇ ਆ ਗਿਆ ਸਪੈਸ਼ਲ ਐਡੀਸ਼ਨ 3730 ਜੂਜੀ ਗੇਅਰ ਵਾਲਾ, ਦੱਸੀ ਬਾਈ।
ਹਾਂਜੀ, ਇਹ 2021 ਮਾਡਲ ਹੈ ਜੀ, ਇਹਦਾ 7,75,000 ਰੇਟ ਹੈ ਜੀ।
ਹਾਂਜੀ, ਠੀਕ ਹੈ ਜੀ,
ਇਹ ਵੀ ਸਾਰਾ ਓਰੀਜਨਲ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ, ਰੇਡੀਅਲ ਟਾਇਰ ਹੈ, ਪੂਰੇ ਮਹਿੰਗੇ ਟਾਇਰ ਹੈ ਰੇਡੀਅਲ, ਮੂਰਲੇ ਵੀ ਚੌੜੇ ਪਾਏ ਹੋਏ ਆ ਟਾਇਰ ਜੀ।
ਠੀਕ ਹੈ ਜੀ। ਤੇ ਮੂਹਰੇ ਘੋੜਾ ਬੰਪਰ ਲੱਗਿਆ ਹੋਇਆ।
ਪੂਰਾ ਸ਼ੌਂਕ ਨਾਲ ਤਿਆਰ ਕੀਤਾ ਹੋਇਆ ਜੀ ਟਰੈਕਟਰ ਇਹ, ਘੋੜਾ ਬੈਂਪਰ ਲੱਗਿਆ, ਪੂਰਾ ਸ਼ੌਂਕ ਨਾਲ ਤਿਆਰ ਕੀਤਾ ਹੋਇਆ।
ਹਾਂਜੀ, ਸ਼ੌਂਕ ਨਾਲ ਤਿਆਰ ਕੀਤਾ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ, ਮੂਹਰਲੇ ਵੀ ਚੌੜੇ ਟਾਇਰ ਨੇ, ਚੰਗਾ ਟਰੈਕਟਰ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ, ਸਾਈਡ ਗੇਅਰ ਡਬਲ ਡਿਸਟ੍ਰੀਬਿਊਟਰ ਹੈ ਤੇ ਮਗਰਿਆਟਾਂ ਤੇ ਟੇਪ ਵਗੈਰਾ ਚੜੀ ਹੋਈ ਹੈ ਤੇ ਕੋਈ ਮਗਰਿਆਟ ਗਲੇ ਨਹੀਂ ਫਲੇ ਨਹੀਂ, ਰੀਜਨਲ ਟਰੈਕਟਰ ਹੈ। ਤੇ ਬਾਕੀ ਮੌਕੇ ਤੇ ਡਿਸਕਾਊਂਟ ਹੋਊ, ਮੌਕੇ ਤੇ ਡਿਸਕਾਊਂਟ ਹੋ ਜੂ ਮਿੱਤਰੋ।
ਹਾਂਜੀ, ਹੋ ਜੂਗਾ ਜੀ।
ਤੇ ਮੂਹਰੇ ਆ ਗਿਆ 3730 ਸੁਪਰ, ਦੱਸੀ ਬਾਈ।
ਇਹ 14 ਮਾਡਲ ਟਰੈਕਟਰ ਹੈ ਜੀ, ਤੇ 4,45,000 ਇਹਦੀ ਡਿਮਾਂਡ ਆਪਣੀ।
ਹਾਂਜੀ।
ਤੇ ਇੱਕ ਆਪਾਂ ਹੋਰ ਦੱਸਦੇ ਹਾਂ ਜੀ, ਜਿਹੜਾ ਆਪਾਂ ਰੇਟ ਦੱਸਦੇ ਹਾਂ ਇਹ ਮਾੜਾ ਮੋਟਾ ਹੀ ਡਿਸਕਾਊਂਟ ਕਰ ਸਕਦੇ ਹਾਂ ਆਪਾਂ, ਪੂਰਾ ਲੈਣ ਦੇਣ ਵਾਲਾ ਰੇਟ ਹੀ ਦੱਸਦੇ ਹਾਂ।
ਠੀਕ ਹੈ, ਠੀਕ ਹੈ।
ਹਾਂ ਵੀ ਟਰੈਕਟਰਾਂ 'ਚ ਕੋਈ ਨੁਕਸ ਨਹੀਂ ਸਾਡਿਆਂ 'ਚ, ਜਿਹੜਾ ਰੇਟ ਦੱਸਿਆ ਤੁਹਾਨੂੰ ਇਹ ਲੈਣ ਦੇਣ ਵਾਲੀ ਆ।
ਹਾਂ, ਠੀਕ ਹੈ ਜੀ,
ਤੇ ਮਾੜਾ ਮੋਟਾ ਕੋਈ ਮਾਨਤਾਨ ਕਰਦਾ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਆਪਾਂ ਉਹਨੂੰ ਡਿਸਕਾਊਂਟ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ 14 ਮਾਡਲ ਟਰੈਕਟਰ ਹੈ ਜੀ ਇਹ, 4,45,000 ਰੁਪਿਆ ਦੀ ਕੀਮਤ ਹੈ ਜੀ।
ਠੀਕ ਹੈ। ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਓਕੇ ਜੀ ਪੂਰਾ।
ਇੰਜਨ ਗੇਅਰ ਦਾ ਓਕੇ। ਟਾਇਰਾਂ ਦੀ ਕੰਡੀਸ਼ਨ?
ਹਾਂਜੀ, ਟਾਇਰ ਮਗਰਲੇ ਪਏ ਜੀ 80 ਪੈਸੇ ਤੇ ਮੂਹਰਲੇ ਹੈਗੇ ਜੀ 60-70 ਪੈਸੇ ਟਾਇਰ।
ਹਾਂਜੀ, ਠੀਕ ਹੈ ਜੀ। ਤੇ ਰੰਗ ਪੇਂਟ ਦਾ?
ਰੰਗ ਪੈਂਟ ਦਾ ਓਰੀਜਨਲ ਹੈ ਜੀ।
ਰੰਗ ਪੇਂਟ ਦਾ ਓਰੀਜਨਲ ਆ ਮਿੱਤਰੋ, ਤੇ ਮਗਰਿਆਟਾਂ ਤੇ ਟੇਪ ਵਗੈਰਾ ਚੜੀ ਹੋਈ ਹੈ, ਸਿੰਪਲ ਕੱਪੜੇ ਵਾਲੀ ਛਤਰੀ, ਡਬਲ ਡਿਸਟ੍ਰੀਬਿਊਟਰ ਚ ਹੈ ਟਰੈਕਟਰ। ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ। ਸੈਮ ਪ੍ਰੈਸ਼ਰ ਕਟਾਈ ਹੈ, ਮੂਹਰੇ ਆ ਗਿਆ ਪ੍ਰੈਸ਼ਰ ਕਟਾਈ ਹੈ, ਤੇ ਮੂਹਰੇ ਆ ਗਿਆ 855।
17 ਮਾਡਲ, 17 ਮਾਡਲ, ਇਹ 2017 ਮਾਡਲ ਹੈ ਜੀ।
ਇਹਦੇ ਬਾਰੇ ਦੱਸੀ ਬਾਈ। ਹਾਂਜੀ,
ਟਾਇਰ ਚਾਰੇ ਚੌਂਕੜਾ ਨਵਾਂ ਜੀ, ਪੋਲੋ ਦੇ ਟਾਇਰ ਪਵਾਏ ਹੋਏ, ਉਹਦੇ ਨਾਂ ਤੇ ਬਿੱਲ ਕਟਾ ਦਾਂਗੇ।
ਠੀਕ ਹੈ ਜੀ,
ਬਿੱਲ ਹਜੇ ਕਟਾਇਆ ਨਹੀਂ ਟਾਇਰਾਂ ਦਾ, ਕਨੋਪੀ ਵਗੈਰਾ ਲੱਗਿਆ, ਡੈਕ ਲੱਗਿਆ, ਪੂਰਾ ਸ਼ੌਂਕ ਨਾਲ ਤਿਆਰ ਕਰਾਇਆ ਹੋਇਆ ਟਰੈਕਟਰ, ਸਾਰਾ ਓਰੀਜਨਲ ਹੈ ਜੀ ਇਹ।
ਠੀਕ ਹੈ ਜੀ, ਹਾਂਜੀ, ਸਾਰਾ ਓਰੀਜਨਲ ਹੈ। ਤੇ ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਨ ਗੇਅਰ ਦਾ ਪੂਰਾ ਓਕੇ ਹੈ ਜੀ।
ਇੰਜਨ ਗੇਅਰ ਦਾ ਓਕੇ ਹੈ ਮਿੱਤਰੋ, ਖੁੱਲਦੇ ਹਿੱਸੇ ਦੇ ਵਿੱਚ ਹੈ ਤੇ ਡਬਲ ਡਿਸਟ੍ਰੀਬਿਊਟਰ ਹੈ, ਮਗਰਿਆਟਾਂ ਤੇ ਟੇਪ ਵਗੈਰਾ ਚੜੀ ਹੋਈ ਹੈ, ਤੇ ਟਰੈਕਟਰ ਦੇਖ ਸਕਦੇ ਹੋ, ਚੰਗਾ ਟਰੈਕਟਰ ਹੈ।
ਹਾਂਜੀ,
ਤੇ ਮਾਡਲ ਸੀ
ਇਹ ਮਾਡਲ 17 ਮਾਡਲ ਹੈ ਜੀ।
17 ਮਾਡਲ। ਤੇ ਰੇਟ ਮੌਕੇ ਤੇ?
ਹਾਂ, ਰੇਟ ਮੌਕੇ ਤੇ ਕਰ ਲਾਂਗੇ ਆਪਾਂ।
ਰੇਟ ਮੌਕੇ ਤੇ ਦੱਸਣਗੇ ਬਾਈ, ਇਹ ਆਈ ਹੈ ਹਜੇ ਤਿਆਰ ਕਰਨ ਵਾਲਾ ਥੋੜਾ ਜਿਹਾ ਟਰੈਕਟਰ, ਉਹ ਕਰਕੇ ਬਾਈ ਮੌਕੇ ਤੇ ਦੱਸ ਦੇਣਗੇ।
ਹਾਂ ਜੀ, ਆਹ 2013 ਮਾਡਲ ਟਰੈਕਟਰ ਹੈ ਜੀ ਤੇ ਇਹਦਾ ਰੇਟ ਹੈ ਜੀ 4.5 ਲੱਖ ਰੁਪਈਆ।
ਮੂਹਰੇ ਆ ਗਿਆ 855। ਹਾਂਜੀ, ਅੱਛਾ ਜੀ,
ਤੇ ਆਹ ਲੱਖੂ ਦਾ ਡੈਕ ਲੱਗਿਆ ਹੋਇਆ ਤੇ ਟਰੈਕਟਰ ਸਾਰਾ ਓਰੀਜਨਲ ਹੈ।
ਠੀਕ ਹੈ ਜੀ। ਲੱਖੂ ਦਾ ਡੈਕ ਲੱਗਿਆ, ਟਰੈਕਟਰ ਬਾਈ ਕਹਿੰਦਾ ਓਰੀਜਨਲ ਹੈ। ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਨ ਗੇਅਰ ਦਾ ਓਕੇ ਹੈ ਜੀ ਜਮਾ।
ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਡਬਲ ਡਿਸਟ੍ਰੀਬਿਊਟਰ 'ਚ ਹੈ। ਮਾਡਲ ਕਿੰਨੇ ਸੀਗਾ ਇਹ?
ਇਹ ਮਾਡਲ 13 ਜੀ।
13। ਤੇ ਰੇਟ ਵੀ ਦੱਸਤਾ ਹਨਾ ਬਾਈ?
ਹਾਂਜੀ ਹਾਂਜੀ,
ਰੇਟ ਵੀ ਬਾਈ ਨੇ ਦੱਸਤਾ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂ। ਤੇ ਮੂਹਰੇ ਆ ਗਿਆ ਸਵਰਾਜ, ਇਹਦੇ ਬਾਰੇ ਦੱਸੀ ਬਾਈ।
ਇਹ 2019 ਮਾਡਲ ਹੈ ਜੀ ਤੇ ਟਾਇਰ ਪਏ ਆ ਮਗਰਲੇ 90 ਪੈਸੇ ਜੀ।
ਹਾਂਜੀ ਹਾਂਜੀ, ਸਾਰਾ ਓਰੀਜਨਲ ਹੈ।
ਸਾਰਾ ਟਰੈਕਟਰ ਓਰੀਜਨਲ ਹੈ, ਅਗਲਾ ਤਸੱਲੀ ਕਰਕੇ ਬਾਹ ਕੇ ਟਰੈਕਟਰ ਲਿਜਾ ਸਕਦੇ ਹੋ ਜੀ।
ਦੇਗੀ ਚੁੱਲ੍ਹੇ 'ਚ ਤਸੱਲੀ ਕਰਕੇ ਬਾਹ ਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ। ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ, ਡਬਲ ਡਿਸਟ੍ਰੀਬਿਊਟਰ 'ਚ ਹੈ, 19 ਮਾਡਲ ਆ ਗਿਆ, ਟੇਪ ਵਗੈਰਾ ਮਗਰੇਟਰਾਂ ਤੇ ਚੜੀ ਹੋਈ ਹੈ, ਸਿੰਪਲ ਕੱਪੜੇ ਵਾਲੀ ਛਤਰੀ ਆ ਬਾਈ।
ਹਾਂ,
ਟਰੈਕਟਰ ਦੇਖ ਸਕਦੇ ਹੋ, ਅਲੱਗ ਤੋਂ ਕਲੱਚ ਵਾਲਾ, ਸੈਂਟਰ ਗੇਅਰ 'ਚ। ਰਹਿ ਗਈ ਰੇਟ ਦੀ ਗੱਲ ਬਾਈ, ਰੇਟ ਬਾਈ ਕਹਿੰਦੇ ਮੌਕੇ ਤੇ ਦੱਸਾਂਗੇ, ਕਿਉਂ ਕੁਛ ਟਰੈਕਟਰ ਇਹਨਾਂ ਦੇ ਕੱਲ ਤੇ ਅੱਜ ਹੀ ਆਏ ਨੇ। ਜਿਹੜੇ ਅੱਜ ਤੇ ਕੱਲ ਆਏ ਨੇ ਟਰੈਕਟਰ, ਉਹ ਮਾੜਾ ਮੋਟਾ ਰਾਮਿੰਗ ਕੱਢ ਕੇ, ਪਾਲਸਾਂ ਪੂਲਸਾਂ ਮਾਰ ਕੇ, ਜਿਹੜੀ ਕੋਈ ਕੱਚ ਆ ਉਹ ਕੱਢ ਕੇ ਫੇਰ ਰੇਟ ਬਾਈ ਰੱਖਣਗੇ। ਤੇ ਮੂਹਰੇ ਆ ਗਿਆ ਸੋਨਾਲੀਕਾ 60 ਦਾ ਆ ਰਿਹਾ, ਤੇ ਇਹਦੇ ਬਾਰੇ ਦੱਸੀ ਬਾਈ।
ਬਾਲ ਇਹ ਬਾਲ ਟਰੈਕ ਹੈ ਜੀ, 13 ਆਪਣਾ 15 ਮਾਡਲ ਹੈ ਜੀ, ਇਹ ਪੰਜਾਬ ਨੰਬਰ ਹੈ, ਮਾਨਸਾ ਦਾ ਨੰਬਰ ਹੈ ਇਹ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਸਾਰਾ ਓਰੀਜਨਲ ਟਰੈਕਟਰ ਹੈ ਜੀ ਪੂਰਾ।
ਸਾਰਾ ਓਰੀਜਨਲ ਹੈ।
ਹਾਂ, ਮੈਟ ਵਗੈਰਾ ਕਰੀ, ਇੰਜਨ ਗੇਅਰ ਦਾ ਓਕੇ ਜੀ, ਮੈਟਿੰਗ ਵਗੈਰਾ ਕਰਾਈ ਹੋਈ ਆ, ਘੋੜਾ ਬੰਪਰ ਲੱਗਿਆ।
ਇੰਜਨ ਗੇਅਰ ਦਾ ਓਕੇ? ਠੀਕ ਹੈ ਜੀ।
ਹਾਂ, ਅਗਲਾ ਤਸੱਲੀ ਕਰਕੇ ਟਰੈਕਟਰ ਜਾ ਸਕਦਾ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੋਊਗੀ ਆਪਣੀ, ਜ਼ਿੰਮੇਵਾਰੀ ਹੋਊਗੀ ਜੀ।
ਕਾਪੀ ਕਾਗਜ਼ ਦੀ ਜ਼ਿੰਮੇਵਾਰੀ। ਠੀਕ ਹੈ ਜੀ।
MRF ਦੇ ਟਾਇਰ ਆ ਜੀ ਮਗਰਲੇ, ਮੂਹਰਲੇ ਵੀ MRF ਦੇ ਆ, 916 ਦੇ।
ਠੀਕ ਹੈ ਜੀ। ਠੀਕ ਹੈ ਜੀ। ਘੋੜਾ ਬੰਪਰ ਲੱਗਿਆ ਹੋਇਆ ਮਿੱਤਰੋ, ਟਰੈਕਟਰ ਦੇਖ ਸਕਦੇ ਹੋ, ਰੰਗ ਪੇਂਟ ਦਾ ਵੀ ਉਨਾ ਹੀ ਓਰੀਜਨਲ ਹੈ।
ਜਮਾਂ ਓਰੀਜਨਲ ਹੈ ਜੀ।
PB 31 Mansa ਦਾ ਨੰਬਰ ਹੈ।
ਹਾਂ
ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਕਰੀਪਰ ਗੇਅਰ ਚ ਹੈ?
ਹਾਂਜੀ, ਚੇਂਜਰ ਗੇਅਰ ਲੱਗਿਆ ਜੀ ਇਹਦੇ।
ਹਾਂ, ਚੇਂਜਰ ਗੇਅਰ ਲੱਗਿਆ ਹੋਇਆ ਮਿੱਤਰੋ, ਚੰਗਾ ਟਰੈਕਟਰ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਇਹ ਵੀ ਮੈਨੂੰ ਲੱਗਦਾ ਕੱਲ੍ਹ ਹੀ ਆਇਆ ਭਰਾਵਾ।
ਹਾਂਜੀ,
ਰੇਟ ਇਹਦਾ ਵੀ ਨਹੀਂ ਬਾਈ ਦੱਸਦੇ, ਰੇਟ ਇਹਦਾ ਵੀ ਨਹੀਂ ਦੱਸਦੇ, ਕਹਿੰਦੇ ਮੌਕੇ ਤੇ ਦੱਸ ਦਿਆਂਗੇ ਜਿਹੜਾ ਕੋਈ ਫੋਨ ਕਰੂਗਾ। ਤੇ ਇਸ ਤੋਂ ਇਲਾਵਾ ਬਾਈ ਹੋਰ ਟਰੈਕਟਰ ਹੋਰ ਵੀ ਹੈਗੇ ਨੇ?
ਹੋਰ ਵੀ ਹੈਗੇ ਆਪਣੇ ਕੋਲੇ। ਹਾਂਜੀ ਹਾਂਜੀ
ਠੀਕ ਹੈ। ਤੇ ਉਹ ਕਿਹੜੇ ਕਿਹੜੇ ਨੇ, ਘਰੇ ਖੜੇ ਨੇ ਤੇਰੇ?
ਹਾਂਜੀ, ਆਪਣੇ ਕੋਲੇ ਸਵਰਾਜ ਮਿਲ ਜਾਣਗੇ 13 ਮਾਡਲ ਤੋਂ ਲੈ ਕੇ 23 ਮਾਡਲ ਤੱਕ ਜੀ।
ਹਾਂਜੀ
13, 14, 15, 16, 17, 18, 19, 20, 21, 22, 23 ਮਾਡਲ ਤੱਕ ਆਪਣੇ ਕੋਲੇ ਦੋ ਦੋ ਪੀਸ ਸਾਰੇ ਟਰੈਕਟਰਾਂ ਦੇ ਘਰੇ ਲੱਗੇ ਹੋਏ ਆ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ, ਵਿੱਚ ਕੱਟ ਲਾਂਗੇ ਜੀ।
ਵਿੱਚ ਵੀ ਕੱਟ ਲੈਣੇ? ਵਿੱਚ ਵੀ ਕੱਟ ਲੈਣੇ।
ਹਾਂ ਹਾਂ, ਪੁਰਾਣਾ ਟਰੈਕਟਰ ਆਪਾਂ ਲੋਨ ਵੀ ਹੋ ਜਾਊਗਾ ਜੀ।
ਲੋਨ ਫੈਂਸ? ਠੀਕ ਹੈ ਜੀ।
ਹਾਂ, ਜੇ ਕਿਸੇ ਨੇ ਲੋਨ ਕਰਾਉਣਾ ਟਰੈਕਟਰ ਤੇ, ਲੋਨ ਵੀ ਹੋ ਜਾਊ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਭਰਾ ਤੇਰਾ?
ਮੋਬਾਈਲ ਨੰਬਰ 83606 51282, 83606 51282।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।